ਇਲਾਕੇ ਵਿੱਚ ਚੋਰਾਂ ਲੁਟੇਰਿਆਂ ਦੇ ਹੌਸਲੇ ਇਸ ਕਦਰ ਉਲੰਧ ਹਨ ਕਿ ਦਿਨ ਦਿਹਾੜੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸ਼ਾਤਰ ਚੌਰਾ ਦੇ ਦੁਕਾਨਦਾਰਾਂ ਦੇ ਹੱਥੇ ਚੜ ਗਏ ਜਿਨ੍ਹਾਂ ਦੇ ਦੁਕਾਨਦਾਰਾਂ ਤੇ ਰਾਹਗੀਰਾਂ ਵੱਲੋਂ ਜਮ ਕੇ ਰੇਲ ਬਣਾਈ ਗਈ। ਜਿਸ ਤੋਂ ਬਾਅਦ ਨੌਜਵਾਨਾਂ ਨੂੰ ਪੁਲਿਸ ਦੇ ਹਵਾਲੇ ਕਾਰ ਦਿੱਤਾ ਗਿਆ। ਇਸ ਸਬੰਧ ਦੀ ਜਾਣਕਾਰੀ ਦਿੰਦੇ ਹੋਏ ਸੰਜੀਵ ਹੀਰ ਅਤੇ ਦੁਕਾਨਦਾਰ ਨੇ ਦੱਸਿਆ ਕਿ ਰੁੜਕਾ ਰੋਡ ਤੇ ਇਲੈਕਟ੍ਰੋਨਿਕਸ ਦੀ ਇੱਕ ਦੁਕਾਨ ਹੈ। ਜਿਸਤੇ ਮਾਲਿਕ ਰੋਟੀ ਖਾਨ ਦੀ ਦੁਕਾਨ ਦਾ ਐਲਮੋਨੀਅਮ ਦੇ ਡੋਰ ਨੂੰ ਤਾਲਾ ਲਗਾ ਕੇ ਕਰ ਗਏ ਸਨ ਤਿੰਨ ਨੌਜਵਾਨਾਂ ਨੇ ਜਿਨ੍ਹਾਂ ਨੇ ਡੋਰ ਦਾ ਤਾਲਾ ਤੋੜ ਕੇ ਦੁਕਾਨ ਅੰਦਰ ਗੱਲੇ ਵਿੱਚ ਪਏ 8 ਤੋਂ 10 ਹਜ਼ਾਰ ਦੀ ਨਕਦੀ ਚੋਰੀ ਕਰ ਲਈ ਜਿਸ ਦਾ ਪਤਾ ਸਾਹਮਣੇ ਬੈਠੇ ਦੁਕਾਨਦਾਰ ਨੂੰ ਲੱਗਾ ਤਾਂ ਦੁਕਾਨਦਾਰ ਨੇ ਦੋ ਨੌਜਵਾਨਾਂ ਨੂੰ ਫੜਿਆ ਜਦਕਿ ਇਹਨਾਂ ਵਿੱਚੋਂ ਤੀਸਰਾ ਸਾਥੀ ਪੈਸੇ ਲੈ ਕੇ ਮੋਟਰਸਾਈਕਲ ਤੇ ਫਰਾਰ ਹੋ ਗਿਆ ਉਹਨਾਂ ਦੱਸਿਆ ਕਿ ਫੜੇ ਗਏ ਦੋਵੇਂ ਨੌਜਵਾਨਾਂ ਨੂੰ ਗੁਰਾਇਆ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ ਦੁਕਾਨਦਾਰਾਂ ਨੇ ਮੰਗ ਕਰਦੇ ਹੋਏ ਕਿਹਾ ਕਿ ਇਲਾਕੇ ਵਿੱਚ ਵਾਪਰ ਰਹੀਆਂ ਵਾਰਦਾਤਾਂ ਨੂੰ ਠੱਲ ਪਾਈ ਜਾਵੇ ਪੁਲਿਸ ਗਸ਼ਤ ਵਧਾਈ ਜਾਵੇ ਕਿਉਂਕਿ ਦੁਕਾਨਦਾਰ ਆਪਣੀਆਂ ਦੁਕਾਨਾਂ ਅੰਦਰ ਵੀ ਸੁਰੱਖਤ ਨਹੀਂ ਹਨ ਕਾਰਨ ਕਾਰਨ ਕਿੱਥੋਂ ਆਇਆ ਮੈਂ ਖੇਤਰੋਂ ਆਇਆ ਮੋਗੇ ਜਾਣਾ ਹੈ ਮੋਗੇ ਜਾਣਾ ਸੀ ਆ ਬੰਦਰ ਰੁਲ ਗਿਆ ਸੀ ਸਾਡਾ ਯਾਰ ਬੰਦਰ ਰੁਲ ਗਿਆ ਸੀ ਆ ਕਿੱਥੇ ਰੁਲ ਗਿਆ ਇੱਥੇ ਹੀ ਰੁਲ ਗਿਆ ਸੀ ਬਾਜ਼ਾਰ 'ਚ ਯਾਰ ਮੈਂ ਇਹਦੇ ਪਿੱਛੇ ਆਇਆ ਮੈਂ ਸਾਰੇ ਇੱਥੇ ਬਾਜ਼ਾਰ 'ਚ ਹੁੰਦੇ ਨੇ ਤੂੰ ਮੋਗੇ ਕਿੱਥੋਂ ਆਇਆ अच्छा अच्छा सुनिए आप अंदर हो गए सच्चिदार माँगी नेम कह रहे हो भाई यार एक मिनट एक मिनट ਤੁਸੀਂ ਦੇਖੋ ਇੱਥੇ ਸਪੈਸ਼ਲ ਤਾਂ ਕੋਈ ਆਏ ਨਹੀਂ ਇੱਥੇ ਕੀ ਕਰਨ ਆਏ ਆ ਤੁਸੀਂ ਉੱਥੇ ਇੱਥੇ ਜਿਹੜਾ ਹੈਗਾ ਮੈਂ ਨਾ ਜੋ ਮੈਡੀ ਮੇਰੀ ਬਾਹ ਕੱਟ ਗਈਿੰ ਮਿੰਟ 15 ਦਿਨ ਹੋਏ ਯਾਰ اچھا ਤੇ ਬੰਦੇ ਬਾਹ ਕੱਟ ਗਈ ਤੇ ਫੇ ਹੁਣ ਆਪਾਂ ਚੋਰੀਆਂ ਕਰਨੀਆਂ ਜਿਹੜੀਆਂ ਹੈਗੀ ਆਪਾਂ ਕੀ ਕਰਨਾ ਇੱਥੇ ਦੱਸੋ ਮੈਂ ਹੁਣ ਤੋਂ ਬੜੇ ਨਹੀਂ ਭਾਈ ਅੰਦਰ ਯਾਰ ਮੈਂ ਹੁਣ ਤੋਂ ਭਾਈ ਮੈਂ ਤਾਂ ਇਸ ਬੰਦੇ ਕੀ ਗੇਟ ਮੈਂ ਕੰਬਾਈ ਲਿਆ ਹਾਂ ਭਾਈ ਮੈਂ ਕਹੀਂ ਵੀ ਅੰਦਰ ਬੜਾ ਹਾਂ ਯਾ ਕੋਈ ਕੁਝ ਵੀ ਕਰ ਸਕਦਾ ਭਾਈ ਕੈਮਰੇ ਕਿੰਨੇ ਹੁਣ ਇੱਕ ਮਿੰਟ ਰੁਕੋ ਕਿੰਨੇ ਕੀਤੇ ਆ ਕੀ ਕੀ ਕੀਤਾ ਚੋਰੀ ਜਾਂਦਾ ਯਾਰ ਚ ਕੀ ਕਰਦੇ ਆ ਤੁਸੀਂ ਓਏ ਪੈਸੇ ਕਿੱਥੇ ਕਹਿੰਦਾ ਮੋਸਾਲਾ ਕੋ ਪਤਾ ਨਹੀਂ ਪੈਸੇ ਕਿੱਥੇ ਦੱਸ ਇਹ ਆਪੇ ਕੱਢਦਾ ਜੀ ਇੱਕ ਮਿੰਟ ਰੁਕੋ ਦਾਦਾ ਪੈਸੇ ਦੱਸ ਕਿੱਥੇ ਯਾਰ ਭਾਈ ਮੈਂ ਮੈਂ ਬੰਦਾ ਹੋਰ ਸੀ ਭੱਜ ਗਿਆ ਇਹਨਾਂ ਦਾ ਕਹਿੰਦੇ ਉਹ ਕੌਣ ਆ ਤੀਜਾ ਬੰਦਾ ਕੌਣ ਆ ਤੀਜਾ ਕੌਣ ਆ ਮਾਰੇ ਗੱਲ ਪਾਈ ਜੋ ਨਹੀਂ ਤਾਂ ਭਾਈ ਯਾਰ ਤੇਰੇ ਅੱਜ ਬੜਾ ਰੌੜਾ ਰੋਡ ਤੇ ਸੀ ਸਾਡੇ ਦੁਕਾਨ ਦੇ ਸਾਡੀ ਮੇਰੀ ਦੁਕਾਨ ਆ ਜੇ ਢਿੱਲੋ ਸੀਮਾ ਸਟੋਰ ਉਹਦੇ ਸਾਹਮਣੇ ਬਿਲਕੁਲ ਸੈਂਬੀ ਇਲੈਕਟ੍ਰੋਨਿਕ ਵਾਲਿਆਂ ਦੇ ਦੁਕਾਨ ਦੇ ਇਹ ਰੋਟੀ ਖਾਣ ਗਏ ਹੋਏ ਸੀ ਅਸੀਂ ਸਾਹਮਣੇ ਬੈਠੇ ਸੀ ਆਪਣੀ ਦੁਕਾਨ ਤੇ ਤੇ ਅਸੀਂ ਜਦੋਂ ਸਾਡੇ ਮ ਵੇ ਮੁੰਡਾ ਅੰਦਰ ਤੋੜ ਕੇ ਵੜ ਗਿਆ ਹਨਾ ਦੁਕਾਨ ਦੇ ਅੰਦਰ ਵੜ ਗਿਆ ਲੋਕ ਤੋੜ ਕੇ ਮੁੰਡਾ ਇਹ 1:00 ਵਜੇ 1:00 ਵਜੇ ਦੀ ਗੱਲ ਆ ਜੀ ਤੇ ਅਸੀਂ ਫੜਫੜ ਭੱਜ ਕੇ ਦੇਖਣ ਆਏ ਤਾਂ ਦੋ ਮੁੰਡੇ ਬਾਹਰ ਘੇੜੇ ਕੱਢਦੇ ਸੀਗੇ ਤੇ ਇੱਕ ਮੁੰਡਾ ਅੰਦਰ ਵੜ ਗਿਆ ਸੀ ਜਿਹੜਾ ਉਹ ਜਦੋਂ ਅਸੀਂ ਉਹਨੂੰ ਆ ਕੇ ਪੁੱਛਿਆ ਆਵੇਂਗਾ ਤੂੰ ਕਾਕਾ ਕੀ ਕਰਦਾ ਅੰਦਰ ਉਹ ਕਹਿੰਦਾ ਜੀ ਮੈਂ ਨਵਾਂ ਲੱਗਾ ਅੰਦਰ ਵੀ ਲੱਗਾ ਸਾਨੂੰ ਵੀ ਇਦਾਂ ਜੱਜ ਲੱਗਾ ਸਿਹਤ ਤੋਂ ਉਹ ਸਿਹਤਮੰਦ ਸੀ ਮੁੰਡਾ ਵਧੀਆ ਪਰਸਨੈਲਿਟੀ ਸੀ ਕੱਪੜੇ-ਕੁੱਪੜੇ ਵਧੀਆ ਪਾਏ ਸੀ ਉਹਦੇ ਸਾਨੂੰ ਇਦਾਂ ਲੱਗਾ ਵੀ ਹੋ ਸਕਦਾ ਵੀ ਸ਼ਾਇਦ ਮੁੰਡੇ ਦੁਕਾਨ ਤੇ ਨਵੇਂ ਸ਼ਾਇਦ ਰੱਖੇ ਹੋਏ ਆ ਤੇ ਅਸੀਂ ਉਹਦੇ ਨਾਲ ਗੱਲਾਂ ਕਰਨ ਲੱਪੇ ਕਹਿੰਦਾ ਮੇਰੇ ਨਾਲ ਦਾ ਮੁੰਡਾ ਇੱਧਰ ਨਾਲ ਦੀ ਦੁਕਾਨ ਤੇ ਗਿਆ ਆ ਜਿਹੜਾ ਲੱਗਾ ਆ ਕਹਿੰਦਾ ਮੈਂ ਉਹਨੂੰ ਲੈ ਕੇ ਆਉਣਾ ਉਹਨੂੰ ਲੈਣ ਚਲੇ ਗਿਆ ਅਸੀਂ ਜਿਹੜੇ ਬਾਹਰ ਫਿਰਦੇ ਸੀ ਅਸੀਂ ਉਹਨਾਂ ਨੂੰ ਫੜਿਆ ਮੁੰਡਿਆਂ ਨੂੰ ਜਦੋਂ ਉਹਨਾਂ ਨੂੰ ਫੜਿਆ ਤਾਂ ਉਹ ਮੁੰਡਾ ਜੱਤਗਰ ਭੱਜ ਗਿਆ ਬਾਅਦ 'ਚ ਅਸੀਂ ਜਦ ਥੋੜੀ ਦੇਰ ਬਾਅਦ ਸਾਡੀ ਲੋਕ ਤੇ ਨਿਗਾ ਪਈ ਵੀ ਲੋਕ ਟੁੱਟਾ ਆ ਫੇਰ ਅਸੀਂ ਭੱਜੇ ਫਟਾਫਟ ਬਜ਼ਾਰ ਵਾਲ ਨੂੰ ਇਹਨਾਂ ਨੂੰ ਮੁੰਡੇ ਨੂੰ ਦਬੋਚ ਪੀ ਅਸੀਂ ਜਿਹੜੇ ਬਾਹਰ ਗੇੜੇ ਕੱਢਦੇ ਸੀ ਮੁੰਡੇ ਜਿਹੜੇ ਬਾਹਰ ਨਿਗਰ ਰੱਖੀ ਹੋਈ ਸੀ ਮੁੰਡਿਆਂ ਨੇ ਦੋ ਜਣੇ ਸੀਗੇ ਬਾਹਰ ਅਸੀਂ ਉਹਨਾਂ ਨੂੰ ਫੜ ਕੇ ਸੀ ਬਿਠਾ ਲਿਆ ਤੇ ਜੱਤਗਰ ਬਾਜ਼ਾਰ ਵਾਲੇ ਸਾਰੇ ਇਕੱਠੇ ਹੋ ਗਏ ਤੇ ਬਾਜ਼ਾਰ ਵਾਲਿਆਂ ਨੇ ਮੁੜ ਕੇ ਪੁਲਿਸ ਥਾਡੇ ਕੇ ਉਹਨਾਂ ਨੂੰ ਫੜਾਤਾ ਜੇ ਸਾਰਿਆਂ ਨੂੰ ਅੱਜ ਇੱਕ ਰੁੜਕਾ ਰੋਡ ਤੇ ਨਿਊ ਸੰਬੀ ਇਲੈਕਟ੍ਰੋਨਿਕਸ ਦੀ ਜਿਹੜੀ ਸ਼ਾਪ ਹੈਗੀ ਆ ਟੀਲੀਵੀਜ਼ਨਾਂ ਦੀ ਅੱਜ ਤਕਰੀਬਨ 1:00 ਵਜੇ ਜਿਹੜਾ ਹੈਗਾ ਇਸ ਦੁਕਾਨ ਤੇ ਜਿਹੜੀ ਆ ਉਹ ਚੋਰੀ ਹੋਈ ਆ ਜਿਹੜੇ ਚੋਰ ਆ ਉਹ ਤਿੰਨ ਜਣੇ ਜਿਹੜੇ ਚੋਰ ਆ ਉਹ ਇੱਥੇ ਬੜੇ ਆਪਣੇ ਸਿੰਪਲ ਪੁਨੇ ਦੇ ਵਿੱਚ ਆ ਕੇ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਮੇਨ ਐਂਟਰੀ ਆ ਜਿਹੜੀ ਇਸ ਸ਼ਾਪ ਦੀ ਦਰਵਾਜਾ ਹੈਗਾ ਸ਼ੀਸ਼ੇ ਵਾਲਾ ਉਹਦੇ ਲੋਕ ਤੋੜੇ ਆ ਔਰ ਲੋਕ ਲੋਕ ਤੋੜਨ ਤੋਂ ਬਾਅਦ ਅੰਦਰ ਆ ਕੇ ਕਾਊਂਟਰ ਦੇ ਵਿੱਚ ਜਿਹੜਾ ਹੈਗਾ ਕੈਸ਼ ਪਿਆ ਸੀ ਤਕਰੀਬਨ 8 1000 ਲਗਭਗ ਜਿਹੜਾ ਸੀਗਾ ਕਹਿੰਦੇ ਆ ਤੇ ਭੈਣ ਜੀ ਹੁਣੀ ਗਏ ਸੀ ਰੋਟੀ ਖਾਣ ਤਕਰੀਬਨ 1 ਵਜੇ ਦਾ ਟਾਈਮ ਸੀਗਾ ਉਸ ਤੋਂ ਬਾਅਦ ਜਦੋਂ ਆਏ ਆ ਤੇ ਆਲੇ ਦੁਆਲੇ ਵਾਲਿਆਂ ਨੇ ਵੀ ਦੇਖਿਆ ਤੇ ਉਹ ਉਹਨੇ ਆਪਣੇ ਆਪ ਨੂੰ ਇਦਾਂ ਇੱਕ ਬੰਦਾ ਜਿਹੜਾ ਤੀਜਾ ਸੀਗਾ ਉਹਨੇ ਜੱਜ ਇਦਾਂ ਕੀਤਾ ਜਿੱਦਾਂ ਕਹਿੰਦਾ ਮੈਂ ਇੱਥੇ ਹੀ ਕੰਮ ਕਰਦਾ ਉਹ ਭੁਲੇਖੇ ਦੇ ਵਿੱਚ ਰਹਿ ਗਿਆ ਤੇ ਜਦੋਂ ਬਾਅਦ ਵਿੱਚ ਮੌਕੇ ਤੇ ਇੱਥੇ ਆਏ ਆ ਔਰ ਦੋ ਬੰਦੇ ਜਿਹੜੇ ਆ ਉਹਨਾਂ ਦੇ ਵਿੱਚੋਂ ਤਿੰਨਾਂ ਦੇ ਵਿੱਚੋਂ ਦੋ ਬੰਦੇ ਜਿਹੜੇ ਆ ਮੌਕੇ ਤੇ ਆ ਉਹ ਉਹ ਇੱਥੇ ਜਿਹੜੇ ਆ ਫੜ ਹੋਏ ਆ ਜਿਨ੍ਹਾਂ ਵਿੱਚੋਂ ਦੋ ਹੀ ਲੜਕੇ ਜਿਹੜੇ ਆ ਉਹ ਇੱਕ ਬਾਹਰ ਲਈ ਜਿਹੜੇ ਮੁੰਡਾ ਇੱਕ ਬਾਹਰ ਲਾਏਗਾ ਉਹ ਮੋਗੇਵਾਲ ਦੀ ਸਾਈਡ ਦੇ ਦੱਸਦੇ ਆ ਤੇ ਉਹ ਜਿਹੜੇ ਆ ਕੇ ਆ ਉਹਨਾਂ ਨੇ ਜਦੋਂ ਇਥੋਂ ਪੁਛ ਪਰਤਾਲ ਕੀਤੇ ਉਹ ਕਹਿੰਦੇ ਇੱਕ ਜਿਹੜਾ ਸਾਡਾ ਸਾਥੀ ਸੀ ਉਹ ਪੈਸੇ ਲੈ ਕੇ ਔਰ ਮੋਟਰਸਾਈਕਲ ਤੇ ਜਿੱਤੇ ਅਸੀਂ ਆਏ ਸੀਗੇ ਤੇ ਜਿੱਤੇ ਅਸੀਂ ਆਏ ਸੀਗੇ ਤੇ ਉਹ ਲੈ ਕੇ ਜਿਹੜੇ ਆ ਉਹ ਭੱਜ ਗਿਆ ਤੇ ਦੋ ਬੰਦੇ ਜਿਹੜੇ ਆ ਉਹ ਪੁਲਿਸ ਨੂੰ ਦੱਸ ਦਿੱਤਾ ਹੈਗਾ ਮੌਕੇ ਤੇ ਬਾਜ਼ਾਰ ਵਾਲਿਆਂ ਨੇ ਵੀ ਔਰ ਮੈਂ ਵੀ ਜਿਹੜਾ ਹੈਗਾ ਇਨਫੋਰਮੇਸ਼ਨ ਦਿੱਤੀ ਸੀ ਤੇ ਉੱਥੋਂ ਸਾਡੇ ਜਿਹੜੇ ਆ ਸਬ ਇੰਸਪੈਕਟਰ ਸ੍ਰੀ ਸਰਦਾਰ ਜਗਿੰਦਰ ਜੀ ਸੀਗੇ ਔਰ ਨਾਲ 112 ਦੀ ਗੱਡੀ ਜਿਹੜੀ ਆ ਉਹ ਵੀ ਆਈ ਸੀਗੀ ਤੇ ਉਹ ਆ ਕੇ ਜਿਹੜੇ ਆ ਮੌਕੇ ਤੇ ਉਹ ਪੁਛਪੜਤਾਲ ਕਰਕੇ ਜਿਹੜਾ ਹੈਗਾ ਉਹ ਬੰਦੇ ਜਿਹੜੇ ਆ ਦੋਨੇ ਲੈ ਗਏ ਆ ਔਰ ਇਹਦੀ ਜਿਹੜੀ ਹੁਣ ਪੁਛਪੜਤਾਲ ਕਰਕੇ ਜਿਹੜਾ ਹੈਗਾ ਉਹਦੀ ਵੈਰੀਫਾਈ ਕਰਕੇ ਜੋ ਉਹਨਾਂ ਤੇ ਬੰਦੀ ਕਾਰਵਾਈ ਉਹ ਵੀ ਕਰਨਗੇ ਔਰ ਮੈਂ ਗੁਰਾਇਆਂ ਪੁਲਿਸ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਕੋਈ ਨਾ ਕੋਈ ਇਦਾਂ ਦੀਆਂ ਦੁਰਘਟਨਾਵਾਂ ਜਿਹੜੀਆਂ ਵਾਪਰਦੀਆਂ ਉਸ ਦੇ ਲਈ ਨੱਥ ਪਾਈ ਜਾਵੇ ਵੈਸੇ ਸਾਡੇ ਸਤਿਕਾਰਯੋਗ ਐਸਐਚਓ ਸਰਦਾਰ ਸਿਕੰਦਰ ਜੀ ਜਿਹੜੇ ਹੈਗੇ ਆ ਬਹੁਤ ਮੁਸਤਦੀ ਦੇ ਨਾਲ ਉਹਨਾਂ ਦੀ ਗੁਰਾਇਆਂ ਸ਼ਹਿਰ ਤੇ ਜਿਹੜੀ ਆ ਉਹ ਉਹ ਪੂਰਾ ਉਹਨਾਂ ਦਾ ਧਿਆਨ ਆ ਬਹੁਤ ਚੋਰੀਆਂ ਨੂੰ ਜਿਹੜਾ ਹੈਗਾ ਥੱਲ ਵੀ ਪਈ ਆ ਔਰ ਨਸ਼ੇ ਨੂੰ ਬਹੁਤ ਥੱਲ ਪਈ ਆ ਔਰ ਅਸੀਂ ਵੀ ਜਿਹੜਾ ਹੈਗਾ ਉਹਨਾਂ ਦੀ ਪ੍ਰਸ਼ੰਸਾ ਕਰਦੇ ਪਰ ਮੈਂ ਫੇਰ ਬੇਨਤੀ ਕਰਦਾ ਐਸਐਚਓ ਸਾਹਿਬ ਨੂੰ ਕਿ ਤੁਸੀਂ ਇੱਥੇ ਜਿਹੜੀ ਰੋਡਕਾ ਰੋਡ ਤੇ ਔਰ ਬੜਾ ਪਿੰਡ ਰੋਡ ਤੇ ਗਸ਼ਤ ਵਧਾ ਕੇ ਤੁਸੀਂ ਇਹ ਜਿਹੜਾ ਹੈਗਾ ਸਾਡਾ ਜਿਹੜਾ ਏਰੀਆ ਹੈਗਾ ਇਹਨੂੰ ਸੇਫ ਬਣਾਉਣ ਦੇ ਵਿੱਚ ਆਪਣਾ ਜਿੰਨਾ ਵੀ ਤੁਸੀਂ ਸਾਥ ਦੇ ਸਾਥ ਉਹ ਬਜ਼ਾਰ ਵਾਲਿਆਂ ਦਾ ਸਾਥ ਦੋ ਔਰ ਜਿਹੜੇ ਇਦਾਂ ਦੇ ਜਿਹੜੇ ਚੋਰ ਰਹਿ ਗਏ ਆ ਜਿਹੜੇ ਉਹ ਨੁਕਸਾਨ ਕਰਦੇ ਹੈਗੇ ਇਹਨਾਂ ਤੇ ਬੰਦ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ ਅਸੀਂ ਇਹੀ ਆਜੋ ਕਰਦੇ ਆ ਔਰ ਜਿਹੜੇ ਇਹਨਾਂ ਦੇ ਤੀਜਾ ਬੰਦਾ ਹੈਗਾ ਉਹਨੂੰ ਵੀ ਜਲਦ ਤੋਂ ਜਲਦੀ ਜਿਹੜਾ ਹੈਗਾ ਫੜ ਕੇ ਉਹਨੂੰ ਵੀ ਜਿਹੜਾ ਹੈਗਾ ਸਾਹਮਣੇ ਲਿਆ ਕੇ ਉਹਨੂੰ ਜਿਹੜਾ ਹੈਗਾ ਉੱਤੇ ਪਰਚਾ ਜਿਹੜਾ ਹੈਗਾ ਉਹ ਕੀਤਾ ਜਾਵੇ